ਸਸ ਆਸਾ ਮਹੱਲਾ ਪੰਜਵਾਂ ਸਗਲ ਸੂਖ ਜਪ ਏਕੈ ਨਾਮ ਸਗਲ ਧਰਮ ਹਰ ਕੇ ਗੁਣ ਗਾਮ ਮਹਾ ਪਵਿੱਤਰ ਸਾਧਕਾ ਸੰਗ ਜਿਸ ਭੇਟ ਤਲਾਗੇ ਪ੍ਰਭ ਰੰਗ ਗੁਰ ਪ੍ਰਸਾਦ ਹੋਏ ਆਨੰਦ ਪਾਵੇ ਜਿਸ ਸਿਮਰਤ ਮਨ ਹੋਏ ਪ੍ਰਗਾਸਾ ਤਾਂ ਕੀ ਗਤਮਿਤ ਕਹਿਨ ਨਾ ਜਾਵੇ ਰਹਾਉ ਵਰਤਨੇਮ ਮੱਜਨ ਤਿਸ ਪੂਜਾ ਵੇਦਪਰਾਨ ਤਿਨ ਸਿਮਰਤ ਸੁਨੀਜਾ ਮਹਾਪਨੀਤ ਜਾਂ ਕਾ ਨਿਰਮਲ ਥਾਨ ਸਾਧ ਸੰਗਤ ਜਾਂ ਕੈ ਹਰ ਹਰ ਨਾਮ ਪ੍ਰਗਟਿਓ ਸੋ ਜਨ ਸਗਲੇ ਭਵਨ ਪਤ ਤਪਨੀਤ ਤਾਂ ਕੀ ਪਾਗਰੇਨ ਜਾਂ ਕਉ ਭੇਟਿਓ ਹਰ ਹਰ ਰਾਈ ਤਾਂ ਕੀ ਗਤ ਮਿਤ ਕਥਨ ਨਾ ਜਾਏ ਆਠ ਪਹਿਰ ਕਰ ਜੋੜ ਤਿਆਵੋ ਉਨ ਸਾਧਾਂ ਕਾ ਦਰਸ਼ਨ ਪਾਵਾਂ ਮੋਹਿ ਗਰੀਬ ਕਉ ਲਿਹੋ ਰਲਾਈ ਨਾਨਕ ਆਏ ਪਏ ਸਰਨਾਈ ਆਸਾ ਮਹੱਲਾ ਪੰਜਵਾਂ ਆਠ ਪਹਿਰ ਉਦਕ ਇਸ਼ਨਾਨੀ ਸਾਦੇ ਹੀ ਭੋਗ ਲਗਾਏ ਸੁਗਿਆਨੀ ਬਿਰਥਾ ਕਾਹੂ ਛੋੜੈ ਨਾਹੀ ਬਹਰ ਬਹਰ ਤਿਸ ਲਾਗੇ ਪਾਈ ਸਾਲ ਗ੍ਰਾਮ ਹਮਾਰੇ ਸੇਵਾ ਪੂਜਾ ਅਰਚਾ ਬੰਦਨ ਦੇਵਾ ਰਹਾਉ ਘੰਟਾ ਜਾ ਕਾ ਸੁਨੀਐ ਚਉਹ ਕੁੰਟ ਆਸਨ ਜਾ ਕਾ ਸਦਾ ਬੈਕੁੰਠ ਜਾ ਕਾ ਚਵਰ ਸਭ ਉਪਰ ਝੂਲੇ ਤਾਂ ਕਾ ਧੂਪ ਸਦਾ ਪਰ ਫੁੱਲੇ ਘਟ ਘਟ ਸੰਪਟ ਹੈ ਰੇ ਜਾ ਕਾ ਅਭਗ ਸਭਾ ਸੰਗ ਹੈ ਸਾਦਾ ਆਰਤੀ ਕੀਰਤਨ ਸਦਾ ਆਨੰਦ ਮਹਿਮਾ ਸੁੰਦਰ ਸਦਾ ਬੇਅੰਤ ਜਿਸੈ ਪ੍ਰਾਪਤ ਤਿਸਿਹੀ ਲੈਣਾ ਸੰਤ ਚਰਨ ਉਹ ਆਇਓ ਸਰਨਾ ਹਾਥ ਚੜਿਓ ਹਰ ਸਾਲ ਗ੍ਰਾਮ ਕਹੋ ਨਾਨਕ ਗੁਰ ਕੀਨੋ ਦਾਨ ਆਸਾ ਮਹੱਲਾ ਪੰਜਵਾਂ ਪੰਜ ਪਦਾ ਜਿਹੇ ਪੈਂਡਾ ਲੂਟੀ ਪਨਿਹਾਰੀ ਸੋ ਮਾਰਗ ਸੰਤਨ ਦੂਰਾਰੀ ਸਤਗੁਰ ਪੂਰੈ ਸਾਚ ਕਹਿਆ ਨਾਮ ਤੇਰੇ ਕੀ ਮੁਕਤੇ ਬੀਤੀ ਜਮ ਕਾ ਮਾਰਗ ਦੂਰ ਰਹਿਆ ਰਹਾਉ ਜਹ ਲਾਲਚ ਜਾਗਾਤੀ ਘਾਟ ਦੂਰ ਰਹੀ ਉਹ ਜਨ ਤੇ ਬਾਟ ਜਹ ਆਵਟੇ ਬਹੁਤ ਘਨ ਸਾਥ ਪਾਰ ਬ੍ਰਹਮ ਕੇ ਸੰਗੀ ਸਾਧ ਚਿੱਤਰ ਗੁਪਤ ਸਭ ਲਿਖਤੇ ਲੇਖਾ ਭਗਤ ਜਨਾ ਕੋ ਦ੍ਰਿਸ਼ਟ ਨਾ ਪੇਖਾ ਕਹੋ ਨਾਨਕ ਜਿਸ ਸਤਿਗੁਰ ਪੂਰਾ ਵਾਜੇ ਤਾਂ ਕੈ ਅਨਹਦ ਤੂਰਾ ਆਸਾ ਮਹਲਾ 5ਾ ਧੁਪਦਾ 1 ਕਾ ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ ਬੁਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੀ ਜਪ ਜਪ ਜੀਵਾ ਸਾਰਗ ਪਾਨੀ ਕਰਨ ਕਰਾਵਨ ਸਰਨ ਪਰਿਆ ਗੁਰ ਪ੍ਰ사ਦ ਸਹਿਜ ਘਰ ਪਾਇਆ ਮਿਟਿਆ ਅੰਧੇਰਾ ਚੰਦ ਚੜਿਆ ਰਹਾਉ ਲਾਲ ਜਿਵੇ ਹਰ ਭਰੇ ਪੰਡਾਰ ਤੋਟ ਨਾ ਆਵੇ ਜਪ ਨਰੰਕਾਰ ਅੰਮ੍ਰਿਤ ਸ਼ਬਦ ਪੀਵੇ ਜਨ ਕੋਏ ਨਾਨਕ ਤਾਂ ਕੀ ਪਰਮ ਗਤ ਹੋਏ ਆਸਾ ਘਰ ਸਤਵਾਂ ਮਹੱਲਾ ਪੰਜਵਾਂ ਹਰ ਕਾ ਨਾਮ ਹਿਰਦੈ ਨਿਤ ਧਿਆਈ ਸੰਗੀ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਹੈ ਨਾਲੇ ਸਿਮਰ ਸਿਮਰ ਤੇ ਸਦਾ ਸੰਵਹਾਲੇ ਰਹਾਉ ਤੇਰਾ ਕੀ ਆ ਮੀਠਾ ਲਾਗੇ ਹਰ ਨਾਮ ਪਦਾਰਤ ਨਾਨਕ ਮੰਗੇ ਆਸਾ ਮਹੱਲਾ ਪੰਜਵਾਂ ਸਾਧੂ ਸੰਗਤ ਤਰਿਆ ਸੰਸਾਰ ਹਰ ਕਾ ਨਾਮ ਮਨ ਹੈ ਆਧਾਰ ਚਨ ਕਮਲ ਗੁਰਦੇਵ ਪਿਆਰੀ ਪੂਜੈ ਸੰਤ ਹਰ ਪ੍ਰੀਤ ਪਿਆਰੀ ਰਹਾਉ ਜਾਂ ਕੈ ਮਸਤਕ ਲਿਖਿਆ ਭਾਗ ਕਹੋ ਨਾਨਕ ਤਾ ਕਾ ਥਿਰ ਸੁਹਾਗ ਆਸਾ ਮੁਹੱਲਾ ਪੰਜਵਾਂ ਮੀਠੀ ਆਗਿਆ ਪਿਰ ਕੀ ਲਾਗੀ ਸੌਕਣ ਘਰ ਕੀ ਕੰਤ ತ್ಯਾਗੀ ਪ੍ਰਿਆ ਸੁਹਾਗਣ ਸ਼ਿੰਗਾਰ ਕਰੀ ਮਨ ਮੇਰੇ ਕੀ ਤਪਤ ਹਰੀ ਭਲੋ ਭਇਓ ਪ੍ਰਿਆ ਕਹਿ ਆ ਮਾਨਿਆ ਸੂਖ ਸਹਿਜ ਇਸ ਘਰ ਕਾ ਜਾਣਿਆ ਰਹਾ ਹौं ਬੰਦੀ ਪ੍ਰਿਆ ਖਿਜਮਤਦਾਰ ਉਹੋ ਬਨਨਾਸੀ ਅਗਮ ਅਪਾਰ ਲੇ ਪਖਾ ਪ੍ਰਿਆ ਚਲੋਂ ਪਾਏ ਭਾਗ ਗਏ ਪੰਚ ਦੂਤ ਲਾਵੇ ਨਾ ਮੈਂ ਕੁੱਲ ਨਾ ਸੋਭਾਵੰਤ ਕਿਆ ਜਾਨਾਂ ਕਿਉ ਭਾਨੀ ਕੰਤ ਮੋਹਿ ਅਨਾਥ ਗਰੀਬ ਨਿਮਾਨੀ ਕੰਤ ਪਕਰ ਹਮ ਕੀ ਨੀ ਰਾਣੀ ਜਬ ਮੁਖ ਪ੍ਰੀਤਮ ਸਾਜਨ ਲਾਗਾ ਸੂਖ ਸਹਿਜ ਮੇਰਾ ਧਨ ਸੋਹਾਗਾ ਕਹੋ ਨਾਨਕ ਮੋਰੀ ਪੂਰਨ ਆਸਾ ਸਤਿਗੁਰ ਮੇਲੀ ਪ੍ਰਭ ਗੁਣਤਾਸਾ ਆਸਾ ਮਹੱਲਾ ਪੰਝੂਆ ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ ਬੋਲੇ ਕੌੜਾ ਜੇਬਾ ਕੀ ਫੂੜ ਸਦਾ ਭੁਖੀ ਪਿਰ ਜਾਣੈ ਦੂਰ ਐਸੀ ਇਸਤਰੀ ਇਕਰਾਮ અપਾਈ ਉਹਨ ਸਭ ਜਗ ਖਾਇਆ ਹਮ ਗੁਰ ਰਾਖੇ ਮੇਰੇ ਭਾਈ ਰਹਾਉ ਪਾਇਠ ਗੌਲੀ ਸਭ ਜਗ ਜੋਹਿਆ ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ ਗੁਰਮਖ ਨਾਮ ਲੱਗੇ ਸੋਹਿਆ ਵਰਤਨੀਮ ਕਰ ਥਾਕੇ ਪਨਾਹ ਚਰਨਾ ਟਟ ਤੀਰਤ ਭਵੇ ਸਭ ਧਰਨਾ ਸੇ ਉਭਰੇ ਜੇ ਸਤਗੁਰ ਕੀ ਸਰਨਾ ਮਾਇਆ ਮੋਹੇ ਸਭੋ ਜਗ ਬਹੰਦਾ ਹਉਮੈ ਪਚੈ ਮਨ ਮੁਖ ਮੂਰਾਖਾ ਗੁਰ ਨਾਨਕ ਵਾਂਹ ਪਕਰ ਹਮ ਰਾਖਾ ਆਸਾ ਮੁਹੱਲਾ ਪੰਜਵਾ ਸਰਬ ਦੂਖ ਜਬ ਬਿਸਰਹਿ ਸੁਆਮੀ ਹੀਹਾ ਊਹਾ ਕਾਮਨਾ ਪ੍ਰਾਨੀ ਸੰਤ ਤ੍ਰਿਪਤਾਸੇ ਹਰ ਹਰ ਧਿਆਏ ਕਰ ਕਿਰਪਾ ਆਪਣੈ ਨਾਏ ਲਾਈ ਸਰਬ ਸੂਖ ਪ੍ਰਭ ਤੁਮਰੀ ਰਜਾਇ ਰਹਾਉ ਸੰਗ ਹੋਵਤ ਕੋ ਜਾਣਤ ਦੂਰ ਸੋ ਜਨ ਮਰਤਾ ਨਿਤ ਨਿਤ ਝੂਰ ਜਿਨ ਸਭ ਕਿਸ ਦੀਆ ਤਿਸ ਚਿਤ ਵਤਨਾਹੀ ਮਹਾ ਬਿਖਿਆ ਮਹ ਦਿਨ ਰੈਣ ਜਾਹੀ ਕਹੋ ਨਾਨਕ ਪ੍ਰਭ ਸਿਮਰੋ ਏਕ ਗਤ ਪਾਈਐ ਗੁਰ ਪੂਰੇ ਟੀਕਾ ਆਸਾ ਮਹੱਲਾ ਪੰਜਵਾਂ ਨਾਮ ਜਪਤ ਮਨ ਤਨ ਸਭ ਹਰਿਆ ਕਲ ਮਲ ਦੁਖ ਸਗਲ ਪਰ ਹਰਿਆ ਸੋਈ ਦਿਵਸ ਭਲਾ ਮੇਰੇ ਭਾਈ ਹਰ ਗੁਣ ਗਾਏ ਪਰਮ ਗਤ ਪਾਈ ਰਹਾ ਸਾਧ ਜਨਾ ਕੇ ਪੂਜੇ ਪੈਰ ਮਿਟੇ ਅਪਧਰ ਹੈ ਮਨ ਤੇ ਬੈਰ ਗੁਰ ਪੂਰੇ ਮਿਲ ਝਗਰ ਚੁਕਾਇਆ ਪੰਜ ਦੂਤ ਸਭ ਵਸ ਗਤ ਆਇਆ ਜਿਸ ਮਨ ਵਸਿਆ ਹਰ ਕਾ ਨਾਮ ਨਾਨਕ ਤੇ ਸਿ ਉਪਰ ਕੁਰਬਾਨ ਆਸਾ ਮੁਹੱਲਾ 5 ਗਾਵ ਲੈ ਤੂੰ ਗਾਵਨ ਹਾਰੀ ਜੀ ਪਿੰਡ ਕੇ ਪ੍ਰਾਨ ਆਧਾਰੀ ਜਾਂ ਕੀ ਸੇਵਾ ਸਰਬ ਸੁਖ ਪਾਵਹਿ ਅਵਰ ਕਾਹੂ ਪਹਿ ਬਹੜ ਨਾ ਜਾਵਹਿ ਸਦਾ ਆਨੰਦ ਅਨੰਦੀ ਸਾਹਿਬ ਗੁਣ ਨਿਧਾਨ ਨਿਤ ਨਿਤ ਜਾਪੀਐ ਬਲਿਹਾਰੀ ਤਿਸ ਸੰਤ ਪਿਆਰੇ ਜਿਸ ਪ੍ਰਸਾਦ ਪ੍ਰਭ ਮਨ ਵਾਸੀ ਐ ਰਹਾਉ ਜਾਂ ਕਾ ਦਾਨ ਨ ਖੂਟੈ ਨਾਹੀ ਪਲੀ ਭਾਂਤ ਸਭ ਸਹਜ ਸਮਾਹੀ ਜਾਂ ਕੀ ਬਖਸ਼ ਨਾ ਮਿਟੈ ਕੋਈ ਮਨ ਵਸਾਈਐ ਸਾਚਾ ਸੋਈ ਸਗਲ ਸਮਗਰੀ ਗ੍ਰਹਿ ਜਾਂ ਕੈ ਪੂਰਨ ਪ੍ਰਭ ਕੇ ਸੇਵਕ ਦੂਖ ਨ ਝੂਰਨ ਓਟ ਗਹੀ ਨਿਰਭਉ ਪਦ ਪਾਈਐ ਸਾਸ ਸਾਸ ਸੋ ਗੁਣ ਨਿਦਗਾਈਐ ਦੂਰ ਨ ਹੋਈ ਕਤਹੂ ਜਾਈਐ ਨਦਰ ਕਰੇ ਤਾਂ ਹਰ ਹਰ ਪਾਈਐ ਅਰਦਾਸ ਕਰੀ ਪੂਰੇ ਗੁਰਪਾਸ ਨਾਨਕ ਮੰਗੇ ਹਰ ਧਨ ਰਾਸ ਆਸਾ ਮਹੱਲਾ ਪੰਜਵਾਂ ਪ੍ਰਥਮੀ ਮਿਟਿਆ ਤਨ ਕਾ ਦੁਖ ਮਨ ਸਗਲ ਕੋ ਹੋ ਆਸੂਖ ਕਰ ਕਿਰਪਾ ਗੁਰ ਦੀਨੋ ਨਾਉ ਬਲ ਬਲ ਤਿਸ ਸਤ ਗੁਰ ਕੋ ਜਾਉ ਗੁਰ ਪੂਰਾ ਪਾਇਓ ਮੇਰੇ ਭਾਈ ਰੋਗ ਸੋਗ ਸਭ ਦੁਖ ਬਨਾਸੀ ਸਤਿਗੁਰ ਕੀ ਸਰਣਾਈ ਰਹਾਉ ਗੁਰ ਕੇ ਚਰਨ ਹਿਰਦੈ ਵਸਾਈ ਮਨ ਚਿੰਤ ਤ ਸਗਲੇ ਫਲ ਪਾਏ ਅਗਨ ਬੁਝੀ ਸਭ ਹੋਈ ਸ਼ਾਂਤ ਕਰ ਕਿਰਪਾ ਗੁਰ ਕੀਨੀ ਦਾਤ ਨਿਥਾਵੇਂ ਕੋ ਗੁਰਦੀਨੋ ਥਾਨ ਨਮਾਣੇ ਕੋ ਗੁਰਕੀਨੋ ਮਾਨ ਵੰਨਨ ਕਾਟ ਸੇਵਕ ਕਰ ਰਾਖੇ ਅੰਮ੍ਰਿਤ ਬਾਣੀ ਰਸਨਾ ਚਾਖੇ ਵੱਡਾ ਭਾਗ ਪੂਜ ਗੁਰ ਚਰਨਾ ਸਗਲ ਤਿਆਗ ਪਾਈ ਪ੍ਰਭ ਸਰਨਾ ਗੁਰ ਨਾਨਕ ਜਾਂ ਕੋ ਭਇਆ ਦਿਆਲਾ ਸੋ ਜਨ ਹੋਵਾ ਸਦਾ ਨੇਹਾਲਾ ਹਾਸਾ ਮਹੱਲਾ ਪੰਜਵਾਂ ਸਤਿਗੁਰ ਸਾਚੈ ਦੀਆ ਭੇਜ ਚਿਰ ਜੀਵਨ ਉਪਜਿਆ ਸੰਜੋਗ ਉਦਰੇ ਮਾਹੀ ਆਏ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਬਿਗਾਸ ਜੰਮਿਆ ਪੂਤ ਭਗਤ ਗੋਵਿੰਦ ਕਾ ਪ੍ਰਗਟਿਆ ਸਭ ਮਹਿ ਲਿਖਿਆ ਧੁਰਕਾਰਾ ਦਸੀ ਮਾਸੀ ਹੁਕਮ ਬਾਲਕ ਜਨਮ ਲੀਆ ਮਿਟਿਆ ਸੋਗ ਮਹਾ ਆਨੰਦ ਥੀਆ ਗੁਰਬਾਣੀ ਸਖੀ ਅਨੰਦ ਗਾਵੇ ਸਾਚੇ ਸਾਹਿਬ ਕੈ ਮਨ ਭਾਵੇ ਵਦੀ ਵੇਲ ਬਹੁ ਪੀੜੀ ਚਾਲੀ ਧਰਮ ਕਲਾ ਹਰ ਬੰਦ ਬਹਾਲੀ ਮਨ ਚਿੰਦਿਆ ਸਤਿਗੁਰੂ ਦਿਵਾਇਆ ਭਏ ਅਚਿੰਤ ਏਕ ਲੇਵ ਲਾਇਆ ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਨ ਬੁਲਾਇਆ ਬੋਲੇ ਗੁਰ ਕੈ ਭਾਨ ਗੁੱਜੀ ਛਨੀ ਨਾਹੀ ਬਾਤ ਗੁਰੂ ਨਾਨਕ ਟੁੱਠਾ ਕੀਨੀ ਦਾਤ ਆਸਾਂ ਹ